ਕੇ ਖੱਚਰ ਤੋਂ ਥੱਲੇ ਤੇ ਪਾਤਸ਼ਾਹ ਦੇ ਆਪਣੇ ਹਜੂਰੀਆ ਜਿਹੜਾ ਪਾਇਆ ਸੀ ਗਲ ਚ, ਆਖੋ ਵਾਹਿਗੁਰੂ। ਮਹਾਰਾਜ ਸਾਹਿਬ ਦਾ ਬੜਾ ਪਿਆਰਾ ਸਿੱਖ ਹੈ ਭਾਈ ਲੱਦਾ। ਮਹਾਰਾਜ ਸਾਹਿਬ ਜੀ ਆਪਣੇ ਹਜ਼ੂਰੀਏ ਨਾਲ ਮੁਖੜਾ ਸਾਫ਼ ਕਰਨ ਲੱਗੇ, ਕਹਿੰਦੇ ਸਿੱਖਾ ਇਹ ਕੀ ਕੀਤਾ, ਤੇਰੀ ਇੰਨੀ ਕਮਾਈ ਇੰਨੀ ਸੇਵਾ, ਤੂੰ ਉਤਰਾ ਹੀ ਸਾਡੇ ਕੋਲ ਆ ਜਾਂਦਾ, ਸਾਡੇ ਕੋਲ ਆ ਕੇ ਬੇਨਤੀ ਕਰਦਾ, ਇਹ ਤੇ ਸਾਡੇ ਘਰ ਦੇ ਹੀ ਆ, ਅਸੀਂ ਕਿਹੜਾ ਨਾਰਾਜ਼ ਹੋਏ ਆ, ਇਹਨਾਂ ਸਾਨੂੰ ਨਹੀਂ। ਸਤਨਾਮ ਦਿਆ ਤੇ ਕਿਸੇ ਦੀ ਗੁਰੂ ਦੀ ਤੇ ਮਾਂ ਬਾਪ ਹੈ। ਕਹਿੰਦੇ ਇਸ ਕਰਕੇ ਭਾਈ ਲੱਦਾ ਜੀ ਆਹ ਕੀ ਕੀਤਾ ਤੁਸੀਂ, ਅਸੀਂ ਤੇ ਕੱਲਾ ਮੂੰਹ ਕਾਲਾ ਕਿਹਾ, ਤੁਸੀਂ ਤੇ ਹੋਰ ਵੀ ਕਈ ਕਾਰਜ ਕਰਤੇ ਨਾਲ ਨਾਲ। ਕਹਿੰਦੇ ਸਤਿਗੁਰੂ ਮੇਰਾ ਮੁਖੜਾ ਤੁਸੀਂ ਆਪਣੇ ਬਸਤਰਾਂ ਨਾਲ ਸਾਫ਼ ਨਾ ਕਰੋ, ਮੈਨੂੰ ਖੁਸ਼ੀ ਹੈ ਇਸ ਚੀਜ਼ ਵਿੱਚ। ਮਹਾਰਾਜ ਕਹਿੰਦੇ ਭਲਿਆ ਬੰਦਾ ਸਾਰੀ ਜ਼ਿੰਦਗੀ ਇੱਜ਼ਤ ਬਣਾਉਂਦਾ ਰਹਿੰਦਾ ਆਪਣੀ, ਆਖੋ ਸਤਨਾਮ। ਸਾਰੀ ਜ਼ਿੰਦਗੀ ਲੱਗ ਜਾਂਦੀ, ਜ਼ੋਰ ਲੱਗ ਜਾਂਦਾ ਬੰਦੇ ਦਾ ਵੀ ਮੇਰਾ ਇੱਜ਼ਤ ਮਾਣ ਬਣ ਜੇ। ਭਲਿਆ ਮਾਨਸਾ ਕੀ ਦੁਨੀਆ 'ਚ ਗੱਲ ਕਹਾਵਤ ਹੈ ਵੀ ਫਲਾਣੇ ਦਾ ਮੂੰਹ ਕਾਲਾ ਹੋ ਗਿਆ, ਵੀ ਤੂੰ ਆਪ ਹੀ ਕਰ ਲਿਆ, ਆਪ ਹੀ ਗਧੇ ਤੇ ਚੜ੍ਹ ਗਿਆ, ਨਾਲ ਢੋਲ ਵਾਲਾ ਵੀ ਲੈ ਕੇ ਆਇਆ, ਤੈਨੂੰ ਸੰਗ ਨਹੀਂ ਆਈ, ਤੈਨੂੰ ਦੁਨੀਆਦਾਰੀ ਦਾ ਭੈ ਨਹੀਂ ਆਇਆ, ਤੈਨੂੰ ਸ਼ਰਮ ਨਹੀਂ ਮਹਿਸੂਸ ਹੋਈ। ਤੇ ਆਹ ਗੱਲ ਝੋਲੀ 'ਚ ਪਾਇਓ ਸਮਾਪਤੀ। ਮਹਾਰਾਜ ਸਾਹਿਬ ਨੂੰ ਭਾਈ ਲੱਦਾ ਜੀ ਪਤਾ ਕੀ ਕਹਿੰਦੇ? ਕਹਿੰਦੇ ਦਾਤਿਆ ਮੈਨੂੰ ਕੁਛ ਨਜ਼ਰ ਨਹੀਂ ਆਇਆ, ਮੈਨੂੰ ਤੇ ਸਿਰਫ ਦੁਨੀਆਦਾਰੀ 'ਚ ਮੈਂ ਵਿਚਰ ਕੇ ਆ ਰਿਹਾ ਸੀ, ਢੋਲ ਵੱਜਦਾ ਸੀ, ਲੋਕੀ ਹੱਸਦੇ ਸੀ ਵੀ ਮੇਰੇ ਸੇ ਵੀ ਗਧੇ ਤੇ ਕਾਲਾ ਮੂੰਹ ਕਰਕੇ ਚੜ੍ਹਿਆ। ਕਹਿੰਦੇ ਮੈਨੂੰ ਤੇ ਚਾਰੇ ਪਾਸੇ ਸਾਰਿਆਂ ਦੇ ਵਿੱਚ ਗੁਰੂ ਅਰਜਨ ਸਾਹਿਬ ਤੁਹਾਡਾ ਹੀ ਮੁਖੜਾ ਦੀਦਾ ਸੀ। ਮੈਂ ਰੋਜ਼ ਆਨੰਦ ਸਾਹਿਬ ਪੜ੍ਹ ਲੈਣਾ ਏ, ਇਹ ਨੇਤਰੋ ਮੇਰਿਓ ਹਰ ਤੂੰ ਮੈਂ ਜੋਤਰੀ ਹਰ ਬਿਨ। ਕਹਿੰਦੇ ਮਹਾਰਾਜ ਮੈਨੂੰ ਤੇ ਜਿੱਧਰ ਵੀ ਲੋਕੀ ਵੇਂਹਦੇ ਹੱਸਦੇ, ਮੈਨੂੰ ਤੇ ਤੁਸੀਂ ਦਿਸੀ ਗਏ, ਤੇ ਪਾਤਸ਼ਾਹ ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਮੈਨੂੰ ਤੇ ਮੇਰੇ ਗੁਰੂ ਅਰਜਨ ਸਾਹਿਬ ਦਾ ਦਰਸ਼ਨ ਤੇ ਤੁਹਾਡੇ ਬੋਲ ਜਿਹੜੇ ਨਿਕਲੇ ਬਚਨ ਉਹ ਪ੍ਰਵਾਨ ਹੋ ਗਏ ਵੀ ਤੁਸਾਂ ਵੀ ਮੂੰਹ ਕਾਲਾ ਕਰਨਾ ਹੈ ਤੇ ਆਪਾਂ ਖੁਸ਼ੇ ਲੈ ਲੈਂਦੇ ਆ। ਮੇਰਾ ਮੂੰਹ ਸਤਿਗੁਰੂ ਤੁਹਾਡੇ ਚਰਨਾਂ ਦੇ ਵਿੱਚ ਤੁਹਾਡੇ ਵੱਲ ਹੈ, ਇਹਨੂੰ ਸਾਫ਼ ਨਾ ਕਰੋ ਬਸਤਰ ਨਾ, ਆ ਜਿਹੜੇ ਨਾਲ ਆਏ ਮੇਰੇ ਇਹਨਾਂ ਨੂੰ ਬਖਸ਼ ਲਿਓ। ਜਿਹੜਾ ਦਾਗ ਇਹਨਾਂ ਲਾ ਲਿਆ ਨਾ ਤੇਰੇ ਘਰ ਤੋਂ ਕੋਹੜ ਦਾ, ਇਹ ਲਾ ਦਿਓ। ਤੇ ਮਹਾਰਾਜ ਸਾਹਿਬ ਜੀ ਨੇ ਸੀਨੇ ਨਾਲ ਲਾ ਕੇ ਭਾਈ ਸਾਹਿਬ ਦਾ ਨਾਲੇ ਮੁਖੜਾ ਸਾਫ਼ ਕੀਤਾ, ਨਾਲੇ ਮਹਾਰਾਜ ਸਾਹਿਬ ਜੀ ਨੇ ਪਰਉਪਕਾਰੀ ਲਕਬ ਦੇ ਕੇ ਆਖਿਆ ਭਾਈ ਲੱਦਿਆ ਤੂੰ ਕਿਸੇ ਦੇ ਗੁਨਾਹ ਬਖਸ਼ਾਉਣ ਆਇਆ ਏ, ਕਿਸੇ ਦਾ ਪਰਦਾ ਢੱਕਣ ਆਇਆ ਏ। ਲੈ ਗੁਰੂ ਨਾਨਕ ਸਾਹਿਬ ਮਿਹਰ ਕਰਨਗੇ, ਤੇਰੇ ਲੋਕ ਤੇ ਪਰਲੋਕ ਦੇ ਪਰਦੇ ਅਸੀਂ ਕੱਜਿਆ ਕਰਾਂਗੇ। ਆਪ ਮਹਾਰਾਜ ਨੇ ਅਸੀਸ ਦਿੱਤੀ, ਅੱਜ ਸੁਭਾਗ ਮਿਲਿਆ। ਨਿਗੁਣਿਆਂ ਨੂੰ ਸਤਿਗੁਰੂ ਆਪੇ ਬਖਸ਼ਦੇ ਐ। ਨਾਲ ਹੀ ਕਹਿ ਦਿੱਤਾ ਮਹਾਰਾਜ ਸਾਹਿਬ ਸਾਡੇ ਵਰਗੇ ਉਹ ਗੁਰੂ ਕੇ ਪਿਆਰ ਵਾਲੇ ਗਾਉਣ ਵਾਲੇ ਜਿਨ੍ਹਾਂ ਦੀ ਹਸਤੀ ਬੜੀ ਉੱਚੀ ਹੈ, ਉਹ ਜਿਹੜੀ ਵਾਰ ਹੈ ਰਾਏ ਸੱਤ ਬਲਵੰਡ ਦੀ, ਉਹ ਬਸ ਸਿਫਤ ਹੈ। ਉਹ ਮੇਰੇ ਸਤਿਗੁਰਾਂ ਦੇ ਬਚਨ ਨੇ। ਬਾਦਸ਼ਾਹ ਕਹਿੰਦੇ ਸਾਡਾ ਕਿਹੜਾ ਇਹਨਾਂ ਨਾਲ ਕੋਈ ਦੁੱਖ ਹੈ, ਜਿਹੜੇ ਘਰ ਦੀ ਨਿੰਦਿਆ ਕੀਤੀ ਜਿਹੜੀ ਜ਼ੁਬਾਨ ਦੇ ਨਾਲ, ਉਸੇ ਨਾਲ ਹੀ ਉਸਤਤ ਕਰ ਦੇਣ। ਜਿਵੇਂ ਜਿਵੇਂ ਉਸਤਤ ਕਰਨਗੇ ਤਿਵੇਂ ਤਿਵੇਂ ਸੁਰਖਰੂ ਹੋ ਜਾਣਗੇ। ਆਖੋ ਸਤਨਾਮ ਸ੍ਰੀ। ਫਿਰ ਉਹ ਜਿਹੜੇ ਸ਼ਬਦ ਉਹਨਾਂ ਉਸਤਤ ਚ ਉਚਾਰੇ ਹੋਏ ਆ ਨਾ, ਉਹ ਫਿਰ ਐ ਭਾਵਨਾ ਨਾਲ ਗਾਏ ਤੇ ਜਿਵੇਂ ਜਿਵੇਂ ਗਾਇਨ ਕੀਤੇ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ ਸਾਜਨ ਪੂਰੇ ਗੁਰ ਤੇ, ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਆਨੰਦ ਦੇ ਵਾਜੇ ਵੱਜ ਗਏ।